ਸਰ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਆਂ ਭੁੱਚੋ ਮੰਡੀ ਜੀ। ਸੂਟਾਂ ਦੀ ਭਾਰੀ ਰੌਣਕ। ਇੱਧਰ ਕੈਮਰਾ ਮਾਰੋ ਜੀ। ਰੁਪਿੰਦਰ ਕੌਰ ਬਰਾੜ, 7986027193, ਇਹਨਾਂ ਦੇ ਸਦਕਾ ਤੇ ਸੁੱਖੀ ਮਾਨ ਦੇ ਸਦਕਾ ਇਹ ਸਾਰਾ ਪ੍ਰੋਜੈਕਟ ਲੱਗਿਆ ਹੋਇਆ ਤੇ ਇਹਨਾਂ ਨੇ ਆਪਣਾ ਵੀ ਇੱਕ ਲਾਇਆ ਹੋਇਆ ਪ੍ਰੋਜੈਕਟ ਜੀ। ਤੇ ਕੀ ਕੁਛ ਹੈ ਜੀ ਨਾਲ? ਵਿਆਹ ਸ਼ਾਦੀਆਂ ਦੇ ਨਾਲ ਜੁੱਤੀ, ਬਣ ਜਾ ਮੇਲਣੇ, ਛਣਕਾ ਕੇ ਘੁੰਗਰੂ।
ਆਪਣੇ ਕੋਲ ਹੈਂਡ ਵਰਕ ਦੇ।
ਹੈਂਡ ਵਰਕ ਜੀ। ਆਹ ਸੂਟ ਜੀ, ਕਸਮ ਖੁਦਾ ਦੀ, ਇਹਨਾਂ ਨੇ ਸਟਿਚਿੰਗ ਕਰਕੇ ਦਿੱਤੀ, ਸੂਟ ਵੀ ਇਹਨਾਂ ਨੇ ਦਿੱਤਾ ਜੀ। ਇੱਥੇ ਹੀ ਪਾਇਆ ਜੀ, ਕਿਵੇਂ ਲੱਗਦੀ ਐ ਮੈਂ?
ਬਹੁਤ ਸੋਹਣੇ।
ਜਦੋਂ ਮੈਂ ਸੋਹਣੀ ਲੱਗਦੀ ਐ ਤੇ ਮੇਲਣ ਤਾਂ ਹੋਰ ਵੀ ਸੋਹਣੀਆਂ ਲੱਗਣਗੀਆਂ ਨਾ ਜੀ। ਜੀ ਜੀ। ਆਹ ਦੇਖੋ ਕਿੰਨਾ ਸੋਹਣਾ ਜੀ, ਅੰਗੂਰੀ ਕਲਰ।
ਆਰੀ ਵਰਕ।
ਆਰੀ ਵਰਕ ਜੀ, ਦੇਖੋ ਜੀ।
ਆਹ ਦੁਪੱਟਾ।
ਇਹ ਦੁਪੱਟਾ ਜੀ। ਜੀ ਜੀ।
ਆਹ ਆਪਣੇ ਕੋਲ ਪ੍ਰਿੰਟਡ ਸੂਟ ਆ।
ਜੀ ਜੀ।
ਇਹ ਪੈਚ ਵਰਕ।
ਆ ਜਦੋਂ ਨਾਨਕੇ ਮੇਲੇ 'ਚ ਜਾਣਾ ਹੈ, ਜਾ ਕੇ ਪਹਿਲਾਂ ਘਰੋਂ ਇਹ ਪਾ ਜਾਓ, ਉੱਥੇ ਜਾ ਕੇ ਫੇਰ ਬਦਲ ਲਏ, ਫੇਰ ਆਹ ਪਾ ਲਿਓ, ਹਨਾ ਜੀ?
ਇਹ ਪੈਚ ਵਰਕ ਦਾ।
ਪੰਜ ਸੱਤ ਸੂਟ ਪਾਊਂ, ਪਿੰਡ ਦੇ ਮੁੰਡਿਆਂ ਦੀ ਮੈਂ ਰੇਲ ਬਣਾ ਕੇ ਜਾਊਂ। ਬਹੁਤ ਸੋਹਣਾ ਕੰਮ ਆ ਜੀ। ਆ ਦੇਖੋ ਨਾਲ ਜੁੱਤੀਆਂ ਜੀ। ਮੇਰੇ ਮੇਜ਼ ਦੀ ਜੁੱਤੀ ਤਾਂ ਕੋਈ ਲੈ ਕੇ ਨਹੀਂ ਆਏ ਤੁਸੀਂ।
ਦੇਖੋ, ਆ ਜਾਊ।
ਨਹੀਂ ਆਉਂਦੀ, ਦੋ ਜੋੜ ਕੇ ਆਉਣਗੀਆਂ ਮੇਰੇ ਇੱਕ। ਹਾਂਜੀ, ਹਾਂ, ਦੇਖੋ ਜਿਵੇਂ ਹਨਾ ਜੀ, ਆਹ ਕਲਰ ਨਾਲ ਮੈਚਿੰਗ ਹੋ ਗਈ। ਦੇਖੋ, ਵਾਹ ਕਮਾਲ ਆ। ਦੇਖੋ ਜੀ, ਐਦਾਂ ਜੁੱਤੀਆਂ ਪਾ ਸਕਦੇ ਹੋ ਜੀ, ਜਿਵੇਂ ਅੰਗੂਰੀ ਨਾਲ ਆਹ ਹੋ ਗਈ ਜੀ। ਤੁਸੀਂ ਨਾਲ ਦੀਆਂ ਵੀ ਤਿਆਰ ਕਰਵਾ ਦਿੰਦੇ ਸੂਟ ਦੇ ਨਾਲ? ਦੇਖੋ ਜੀ, ਵਾਹ ਕਮਾਲ ਹੈ ਜੀ, ਨਾਲ ਦੇ ਸੂਟ ਤੇ ਨਾਲ ਦੀਆਂ ਜੁੱਤੀਆਂ ਜੀ। ਸੋ ਇਹਨਾਂ ਨੂੰ ਵਿਜ਼ਿਟ ਕਰੋ ਜੀ, ਸਾਡੇ ਭੈਣ ਜੀ ਰੁਪਿੰਦਰ ਕੌਰ ਬਰਾੜ ਨੂੰ ਜੀ। ਥਾਂ ਥਾਂ ਤੇ ਪੰਜਾਬ 'ਚ ਮੇਲੇ ਕਰਾਉਂਦੇ ਰਹਿੰਦੇ ਆ ਤੇ ਸਲੂਟ ਹੈ ਮੇਰਾ ਰੁਪਿੰਦਰ ਕੌਰ ਬਰਾੜ ਦੀ ਪੂਰੀ ਟੀਮ ਨੂੰ ਜੀ। ਸ਼ੁਕਰੀਆ ਜੀ। ਹਾਂਜੀ ਬੱਚੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਕਾਲਚਰਾਣੀ ਤੋਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਚਾਚੀ ਲੁਤਰੋ ਤੇ ਨਾਲ ਸਾਡੇ ਆਏ ਆ ਜੀ ਕਾਲ ਝਰਾਣੀ, ਨੰਦਗੜ੍ਹ ਘੁੱਦਾ, ਇਹ ਪਿੰਡ ਆ ਪਿਉਰੀ। ਗਿੱਦੜਬਾਹੇ ਤੋਂ ਜਦੋਂ ਆਪਾਂ ਇੱਧਰ ਨੂੰ ਆਉਂਦੇ ਹਾਂ ਜੀ ਸੰਗਤ ਮੰਡੀ ਨੂੰ, ਰਾਹ ਦੇ ਵਿੱਚ ਪਿੰਡ ਆਉਂਦਾ ਹੈ ਕਾਲ ਝਰਾਣੀ ਜੀ। ਇਹ ਬਾਦਲ ਰੋਡ ਤੇ ਵੀ ਆ ਜਾਂਦਾ ਕਾਲ ਝਰਾਣੀ ਜੀ। ਜੀ ਜੀ ਜੀ। ਇੱਕ ਉੱਥੋਂ ਦਾ ਜੀ ਗੀਤਕਾਰ ਵੀ ਹੈ ਜਿਹਦੀ ਚੱਕੀ ਸੀਗੀ ਜੀ, ਪ੍ਰੀਤ ਕਾਲ ਝਰਾਣੀ ਜੀ। ਅੰਬਰ ਦੇ ਵਿਰਕ ਨੇ ਬੜੇ ਗੀਤ ਗਾਏ ਆ, ਮੁਹੰਮਦ ਸਦੀਕ ਸਾਹਿਬ ਨੇ ਬੜੇ ਗੀਤ ਗਾਏ ਆ ਜੀ। ਸੋ ਪ੍ਰੀਤ ਕਾਲ ਝਰਾਣੀ ਤੋਂ ਸਾਡੀ ਭੈਣ ਆਈ ਹੈ। ਭੈਣੇ, ਮੋਬਾਈਲ ਨੰਬਰ ਬੋਲ।
98760 97482।
98700 ਹਾਂਜੀ।
60। 97482।
97482। ਮਾਨਾ ਵਾਲਿਓ, ਸਿੰਘੇ ਵਾਲਿਓ ਤੇ ਡੱਬਵਾਲੀ ਤੋਂ ਲੈ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਨੇੜੇ ਨੇੜੇ, ਵਿਆਹ ਸ਼ਾਦੀ ਬੰਬੀਹੇ ਵਾਲੇ ਨੇੜੇ ਨੇੜੇ ਪਿੰਡ ਹੈ ਜੀ। ਹਾਂਜੀ, ਤੇ ਤੁਸੀਂ ਤਿਆਰ ਵੀ ਕਰਦੇ ਨੇ ਸੂਟ ਜੀ?
ਤਿਆਰ ਵੀ ਕਰਦੇ ਹਾਂ।
ਤਿਆਰ ਵੀ ਕਰਦੇ ਆ ਜੀ। ਆ ਦੇਖੋ, ਸੋਹਣੇ ਸੂਟ ਆ ਜੀ।
ਹਾਂਜੀ, ਇਹ ਨਾਰਮਲ ਕਾਟਨ।
ਨਾਰਮਲ ਗਰਮੀ 'ਚ ਪਾਉਣ ਵਾਲੇ ਸੂਟ ਜੀ। ਤੇ ਹੈਂ।
ਨੋਟ ਵਰਕ, ਹੈਂਡ ਵਰਕ ਸਾਰਾ।
ਨਮਸਕਾਰ ਜੀ। ਬੀਬੀ ਕਿੱਦਾਂ?
ਤੁਸੀਂ ਤਾਂ ਸਿਉਣਾ ਪਾ ਲਿਆ, ਉਮਰ ਲੰਘਾ ਲਈ, ਤੇ ਨਵੀਆਂ ਕੁੜੀਆਂ ਕਿੱਧਰ ਜਾਣ ਹੁਣ?
ਆ ਲਓ।
ਆ ਲਓ, ਬਿਲਕੁਲ ਜੀ।
ਕਿੰਨਾ ਮਹਿੰਗਾ ਸੋਨਾ ਹੈ।
ਹਾਂ, ਕਿਉਂਕਿ ਸਿਉਣਾ ਗਰੀਬ ਦੀ ਪਹੁੰਚ ਤੋਂ ਬਾਹਰ ਹੋਇਆ ਪਿਆ ਜੀ। ਜੇ ਕੋਈ ਪਾਉਂਦਾ ਜੀ, ਉਹ ਸੇਫ ਨਹੀਂ।
ਲੱਖ ਵਾਲਾ ਕੌਣ ਪਾਵੇ?
ਨਹੀਂ, ਸੇਫ ਹੀ ਨਹੀਂ ਜੀ। ਜੀ ਜੀ। ਸੋ ਇਸੇ ਲਈ ਸ਼ੌਂਕ ਪੂਰਾ ਕਰੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸੋਚ ਨੂੰ ਖੰਭਾਂ ਦੀ ਲੋੜ ਨਹੀਂ ਹੁੰਦੀ। ਜਿੱਥੇ ਕੋਈ ਦਵਾਈ ਨਾ ਕੰਮ ਆਵੇ, ਉੱਥੇ ਚੁਟਕੀ ਸਵਾਹ ਦੀ ਜ਼ਿੰਦਗੀ ਮੋੜ ਦਿੰਦੀ। ਅਖੇ ਮੱਖਣ ਵਾਲਾ ਡਰਦਾ ਨਹੀਂ ਦੁਸ਼ਮਣਾਂ ਤੋਂ, ਝਿੜਕ ਯਾਰ ਦੀ ਰੱਤ ਨਿਚੋੜ ਦਿੰਦੀ। ਸੋ ਜੀ, ਝਿੜਕਣ ਦੀ ਕੋਈ ਲੋੜ ਨਹੀਂ ਤੇ ਇੱਕ ਪਾਓ ਤੇ ਇੱਕ ਲਾਹੋ।
ਹਾਂਜੀ।
ਹਾਂਜੀ।
ਸਾਰੇ ਸ਼ੌਂਕ।
ਸਾਰੇ ਸ਼ੌਂਕ ਪੂਰੇ ਕਰੋ ਜੀ। ਆਹ ਦੇਖੋ ਜੀ, ਸਾਡੀਆਂ ਜਿਹੜੀ ਛੋਟੀਆਂ ਬੱਚੀਆਂ ਸਕੂਲ ਜਾਂਦੀਆਂ ਨਾ ਜੀ, ਨਿੱਕੇ ਨਿੱਕੇ ਟੌਪਸ ਜੀ। ਜੀ ਜੀ। ਤੇ ਆਹ ਦੇਖੋ, ਆਹ ਨਾ ਕਿੰਨੇ ਸੋਹਣੇ।
ਬਾਲੀ ਹੈ।
ਇਹ ਬਾਲੀ ਹੈ ਜੀ। ਕਿੱਥੋਂ ਆਏ ਆ ਜੀ ਤੁਸੀਂ?
ਇਹ ਮਲੋਟ ਤੋਂ।
ਮਲੋਟ। ਮੰਤਰੀਆਂ ਦੇ ਨੇੜੇ ਤੇੜੇ ਦਾ ਸ਼ਹਿਰ ਮਲੋਟ ਜੀ। ਮਲੋਟ ਏਰੀਏ ਦੇ ਬਹੁਤ ਮੰਤਰੀ ਹੈ ਜੀ। ਤੇ ਇਹ ਮਲੋਟ ਜਦੋਂ ਬਠਿੰਡੇ ਤੋਂ ਆਪਾਂ ਜਾਂਦੇ ਹਾਂ ਜੀ, ਗਿੱਦੜਬਾਹਾ ਆਉਂਦਾ ਹੈ, ਮਲੋਟ ਆਉਂਦਾ, ਅਬੋਹਰ ਆਉਂਦਾ, ਗੰਗਾ ਨਗਰ ਆਉਂਦਾ, ਡੱਬਵਾਲੀ ਤੋਂ ਡੱਬਵਾਲੀ ਆਉਂਦਾ, ਮਲੋਟ ਆਉਂਦਾ, ਮੁਕਤਸਰ ਆਉਂਦਾ, ਰਾਹ ਦੇ ਵਿੱਚ ਮਲੋਟ ਆਉਂਦਾ ਜੀ। ਸੋ ਮਲੋਟ ਵਾਲੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
9780176015। ਮੇਰਾ ਹੋਲਸੇਲ ਦਾ ਵੀ ਕੰਮ ਹੈ, ਹੋਲਸੇਲ ਵਿੱਚ ਹੀ ਪ੍ਰਾਈਸ ਵਿੱਚ ਵੀ ਮਿਲ ਜਾਂਦੀ ਹੈ ਜੀ।
ਜੀ ਜੀ ਜੀ। ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ।
ਹਾਂਜੀ।
ਸੋ ਸ਼ੁਕਰੀਆ ਜੀ, ਮਿਹਰਬਾਨੀ ਜੀ। ਜੀ ਜੀ। नमस्कार सर, कहाँ से आए हो आप?
गंगानगर से।
ਗੰਗਾ ਨਗਰ ਜੀ। ਰਾਜਸਥਾਨ ਵਾਲਿਆਂ ਨੇ ਮੱਲਾਂ ਮਾਰੀਆਂ ਜੀ, ਪੰਜਾਬ ਤੱਕ ਆ ਰਹੀ ਹੈ। ਤੁਹਾਡਾ ਸਾਰਿਆਂ ਨਾਲੋਂ ਡਿਫਰੈਂਟ ਕੰਮ ਹੈ ਜੀ। ਹਾਂਜੀ, ਗੱਦੀਆਂ, ਸਰ੍ਹਾਣੇ, ਸੋਫਿਆਂ ਦੇ ਕਵਰ। ਹਾਂਜੀ, ਹੋਰ ਕੀ ਕੁਛ ਹੈ ਜੀ ਤੁਹਾਡੇ ਕੋਲੇ?
ਚਪਾਤੀ ਬਾਕਸ, ਆਰਗੇਨਾਈਜ਼ਰ।
ਹਾਂਜੀ, ਰੋਟੀਆਂ ਵਾਲਾ ਡੱਬਾ ਜੀ। ਮੈਨੂੰ ਪਤਾ ਸੀ ਇਹ ਕਾਢਾਂ ਰਾਜਸਥਾਨ ਵਾਲੇ ਕੱਢ ਸਕਦੇ ਆ ਜੀ। ਬਿਲਕੁਲ ਜੀ। ਸਰ, ਆਹ ਕੀ ਚੀਜ਼ ਹੈ ਜੀ?
ये कुशन कवर है, ये गद्दी के कवर है ना।
ਅੱਛਾ, ਗੱਦੀ ਕੇ ਕਵਰ ਹੈ। ਜੀ ਜੀ।
ये सारा खादी का है।
ਜੀ ਜੀ। ਆਹ ਦੇਖੋ ਵੀ।
हैंडमेड है सारा।
ਕਹਿੰਦੇ ਰੋਟੀ ਗਿੱਲੀ ਨਹੀਂ ਹੁੰਦੀ।
ਮਿਹਨਤ ਦਾ ਮੁੱਲ ਹੈ ਨਾ ਜੀ। ਜੀ ਜੀ ਜੀ।
ਹੱਥ ਨਾਲ ਬਣਿਆ ਹੋਇਆ ਸਾਰਾ, ਘਾਹ ਨਾਲ ਬਣਿਆ ਹੋਇਆ।
ਅੱਜ ਘਾਹ ਨਾਲ ਬਣਿਆ ਜੀ। ਜੀ ਜੀ। ਉਹ ਸਿਆਣੇ ਕਹਿੰਦੇ ਆ ਜੀ ਵੀ ਹੰਕਾਰ ਕਹਿੰਦਾ ਮੈਨੂੰ ਕਾਸੇ ਦੀ ਲੋੜ ਨਹੀਂ, ਤੇ ਤਜਰਬਾ ਕਹਿੰਦਾ ਲੋੜ ਪੈਣ ਤੇ ਗਲੀ ਦੇ ਕੱਖਾਂ ਦੀ ਲੋੜ ਪੈ ਜਾਂਦੀ ਹੈ। ਆਹ ਦੇਖੋ ਜੀ, ਗਲੀ ਦੇ ਕੱਖਾਂ ਤੋਂ ਚੀਜ਼ ਤਿਆਰ ਕੀਤੀ ਹੋਈ ਹੈ, ਜਿਹਨੂੰ ਸਾਡੇ ਕਿਸਾਨ ਵੀਰ ਅੱਗ ਵੀ ਲਾ ਦਿੰਦੇ ਆ ਜੀ, ਪਰ ਜਿਹੜੇ ਕਾਢ ਕੱਢਣ ਜਾਣਦੇ ਆ ਜੀ, ਤੇ ਤੁਹਾਡੇ ਸਲਾਮ ਹੈ ਇਸ ਕਾਢ ਨੂੰ ਜੀ ਮੇਰੀ। ਸੋ ਬਹੁਤ ਸੋਹਣਾ ਕੰਮ ਹੈ ਜੀ ਤੁਹਾਡਾ। ਜੀ ਜੀ। ਝੋਲੇ ਵੀ ਇਹਦੇ ਤੁਹਾਡੇ ਕੋਲੇ ਜੀ?
ਹਾਂਜੀ, ਝੋਲੇ।
ਝੋਲੇ ਜੀ, ਹਾਂ, ਆਹ ਲਿਆਓ ਜੀ ਝੋਲੋ। ਹਾਂ।
ਸਾਡੀ ਆਪ ਦੀ ਫੈਕਟਰੀ ਦਾ ਹੀ ਹੈ ਝੋਲਾ।
ਓਹੋ, ਆਹ ਦੇਖੋ ਜੀ, ਕਿੰਨਾ ਸੋਹਣਾ ਜੀ। ਸਮਾਨ ਖਰੀਦਣਾ ਖਰੀਦੋ ਤੇ ਨਹੀਂ ਇਹਦੇ ਵਿੱਚ ਗੁਲਦਸਤਾ ਪਾ ਕੇ ਕੰਧ ਤੇ ਟੰਗ ਦਿਓ ਜੀ।
ਸਹੀ ਗੱਲ।
ਹਨਾ ਜੀ? ਹਾਂਜੀ, ਬਹੁਤ ਸੋਹਣੇ ਆ ਜੀ। ਸਰ, ਇਹਨਾਂ ਦੀ ਕੀਮਤ ਕੀ ਹੈ ਜੀ?
300 ਰੁਪਏ ਸਿਰਫ।
300 ਰੁਪਏ ਜੀ।
ਕੁਝ ਵੀ ਨਹੀਂ ਵੇਖੀਦਾ 300 ਰੁਪਏ ਜੀ।
ਸਾਰਾ ਹੱਥ ਨਾਲ ਬਣਿਆ ਹੋਇਆ।
ਜੀ ਜੀ। ਸਰ, ਆਪਣਾ ਮੋਬਾਈਲ ਨੰਬਰ ਬੋਲ ਦਿਓ।
9462601797।
ਗੰਗਾ ਨਗਰ ਵਾਲਿਓ, ਮੈਂ ਇੱਕ ਪੀਐਸ ਦੀ ਢਾਣੀ ਆਈ ਆ ਉੱਥੇ ਕਨਵਰ ਗਰੇਵਾਲ ਨਾਲ, ਕਾਫੀ ਟਾਈਮ ਹੋ ਗਿਆ ਸ਼ੋਅ ਲਾਇਆ ਸੀ ਜੀ।
ਹਾਂ, ਕਮਰ
ਬਹੁਤ ਪਿਆਰ ਸਤਿਕਾਰ ਦਿੰਦੇ ਤੁਹਾਡੇ ਇਲਾਕੇ ਵਾਲੇ ਜੀ। ਪੰਜਾਬ ਆ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਠੀਕ ਹੈ ਜੀ। ਆ ਦੇਖੋ ਝੋਲਾ, ਮੈਂ ਲੈ ਕੇ ਜਾਨੀ ਕੁਛ ਨਾ ਕੁਛ ਇਹਨਾਂ ਤੋਂ।
ਲੈ ਜਾਓ।
ਹਾਂ ਹੀ ਲੱਗੇ ਆ ਝੋਲਾ ਲੈ ਲਿਆ ਮੈਂ, ਇੱਥੋਂ ਭਰ ਕੇ ਲੈ ਕੇ ਜਾਊਂਗੀ ਮੈਂ ਰੰਗੀਲਾ ਸਾਹਿਬ ਜੀ। ਜੀ, ਆ ਦੇਖੋ ਚਾਦਰਾਂ ਵੀ ਹੈਗੀਆਂ ਜੀ ਬੈੱਡਾਂ ਦੀਆਂ। ਆਹ ਦੇਖੋ ਜੀ।
ये सारा हैंडमेड है चादर।
ਅੱਛਾ ਜੀ।
ਹੈਂਡਮੇਡ ਚਾਦਰ ਹੈ।
ਜੀ, ਤੁਸੀਂ ਆਪ ਮਿਹਨਤ ਕੀਤੀ ਹੈ ਸਾਰੀ ਜੀ?
ਸਾਡੀ ਆਪ ਦੀ ਫੈਕਟਰੀ ਹੈ ਜੀ।
ਸਾਰਾ ਆਹ ਸਰਾਣੇ?
ਹਾਂਜੀ।
ਆਹ ਦੇਖੋ ਬਈ, ਐਡੇ ਐਡੇ ਸਰਾਣੇ ਹੈਗਾ, ਇਹ ਮੰਤਰੀ ਵਾਲੇ ਸਰਾਣੇ ਆ ਜੀ।
ਹੁਣ ਆਹ ਚਾਦਰ ਹੈਗੀ।
ਇਹ ਚਾਦਰ ਜੀ।
ਇੱਕ ਪਾਸੇ ਆਹ ਡਿਜ਼ਾਈਨ ਆਊਗਾ, ਇੱਕ
ਇੱਕ ਪਾਸੇ। ਸਰ, ਚਾਦਰ ਦੀ ਕੀ ਕੀਮਤ ਹੈ ਜੀ?
ਆਹ 1000 ਰੁਪਏ ਦੀ।
ਇੱਕ ਚਾਦਰ ਜੀ?
ਹਾਂਜੀ।
ਦੋ ਸਰਾਣੇ ਜੀ ਨਾਲ?
ਹਾਂ ਹਾਂ, ਰਿਵਰਸੀਬਲ ਹੈ ਦੋਨੋਂ।
ਅੱਛਾ।
ਕਾਟਨ ਹੈ ਪਿਓਰ।
ਵੀ ਸਿੱਧੇ ਪਾਸੇ ਹੋਰ, ਪੁੱਠੇ ਪਾਸੇ ਹੋਰ, ਇੱਕ ਚਾਦਰ ਤੇ ਦੋ ਸਰਾਣੇ।
ਹਾਂਜੀ। ਦੋ ਸਰਾਣੇ।
ਹਾਂਜੀ, ਰੇਟ ਜੀ?
1000 ਰੁਪਏ।
1000।
ਹਾਂਜੀ।
ਜੀ ਜੀ ਜੀ, ਠੀਕ ਹੈ ਸਰ। ਹਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਹੋ ਬਾਈ ਤੁਸੀਂ?
ਡੱਬਵਾਲੀ ਤੋਂ ਆਏ ਹਾਂ।
ਡੱਬ ਵਾਲੀ ਜੀ, ਹਰਿਆਣਾ ਤੇ ਅੱਧਾ ਪੰਜਾਬ। ਨਾਲ ਸੂਟ ਜੀ। ਤੁਸੀਂ ਕਿੱਥੇ ਆਏ ਜੀ?
ਅਸੀਂ ਭਗਤਾ ਭਾਈ ਤੋਂ।
ਭਗਤਾ ਭਾਈ ਕਦੋਂ ਜੀ? ਇੱਧਰ। ਅੱਛਾ, ਦੋ ਆ ਪ੍ਰੋਜੈਕਟ। ਇਹ ਹੈ ਜੀ ਡੱਬ ਵਾਲੀ ਤੋਂ ਬੈਗ ਭੈਣਾਂ ਵਾਸਤੇ। ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਵਿਆਹ ਸ਼ਾਦੀ ਆਉਣੀ ਹੈ ਜੀ। ਹਾਂਜੀ, ਵੱਡੇ ਬੈਗ ਵੀ ਹੈਗੇ ਜੀ, ਕਈ ਕੋਈ ਜਵਾਕਾਂ ਜੱਲੇ ਵਾਲੀ ਹੁੰਦੀ, ਵਿੱਚ ਡਾਇਪਰ ਪਾਉਣੇ ਹੁੰਦੇ ਆ। ਹਾਂ, ਵੱਡੇ ਵੀ ਹੈਗੇ ਇੱਥੇ ਹੈਗੇ ਜੀ। ਹਾਂਜੀ, ਵੱਡੇ ਬੈਗ ਵੀ ਹੈਗੇ ਆ ਜੀ। ਜੀ ਜੀ, ਹਾਂ, ਆਹ ਵੱਡੇ ਬੈਗ ਚਾਹੀਦੀ ਹੈ ਜੀ। ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੇਰਾ ਮੋਬਾਈਲ ਨੰਬਰ ਹੈਗਾ 70620 3008।
70620 3008।
3008।
ਤੇ ਤੁਸੀਂ ਡੱਬ ਵਾਲੀ ਵਾਲਿਆਂ ਨੂੰ ਵਿਜ਼ਿਟ ਕਰ ਸਕਦੇ ਹੋ, ਆਰਡਰ ਤੇ ਵੀ ਤਿਆਰ ਕਰਵਾ ਦਿੰਦੇ ਜੀ, ਵੱਡਾ ਛੋਟਾ ਸਾਈਜ਼ ਜੀ। ਸੋ ਪ੍ਰਮਾਤਮਾ ਤੁਹਾਨੂੰ ਤਰੱਕੀ ਦੇਵੇ ਜੀ। ਆਓ ਜੀ ਭਗਤਾ ਭਾਈ ਕੇ ਵਾਲਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗਿਆ ਅੱਜ ਭੁੱਚੋ ਮੰਡੀ ਆ ਕੇ? ਠੀਕ ਹੈ, ਚੱਲਿਆ ਕੰਮ ਜੀ?
ਬਿਲਕੁਲ।
ਸੋ ਇਹ ਪੇਂਟ ਕੀਤੀ ਹੋਈ ਹੈ ਜੀ?
ਇਹ ਆਪਣੀ ਡਿਜੀਟਲ ਪ੍ਰਿੰਟਿੰਗ ਨਾਲ।
ਅੱਛਾ, ਡਿਜੀਟਲ ਵੀ ਕਈ ਵਾਰੀ ਆਪਣੇ ਕੋਲੇ ਵੀ ਡਿਜ਼ਾਈਨ ਹੁੰਦਾ ਜੀ ਤੇ ਤੁਸੀਂ ਪ੍ਰੈਸ 'ਚ ਪਾ ਕੇ ਉਹ ਕਰ ਦਿੰਦੇ ਆ ਜੀ। ਹੁਣ ਮੈਂ ਇਹਨਾਂ ਤੋਂ ਫੁੱਲਾਂ ਵਾਲਾ ਸੂਟ ਤਿਆਰ ਕਰਵਾਉਣਾ ਸਪੈਸ਼ਲ।
ਠੀਕ ਹੈ ਜੀ।
ਹਾਂਜੀ, ਆਹ ਦੇਖੋ।
ਪਸੰਦ ਆ ਦੇਖ।
ਹਾਂ, ਅੱਛਾ, ਇਹਨਾਂ ਚੋਂ ਜੀ। ਹਾਂ,
ਕੋਈ ਮਰਜ਼ੀ।
ਕੋਈ ਮਰਜ਼ੀ। ਅੱਜ ਚਾਚੀ ਲੁਤਰੋ ਨੂੰ ਆਫਰ ਲਾਤੀ ਭਗਤੇ ਵਾਲਿਆਂ ਨੇ। ਇਹਨਾਂ ਦਾ ਦਿਲ ਵੱਡਾ ਹੈ ਕਿਉਂਕਿ ਇਹਨਾਂ ਦੇ ਤਾਂ ਭੂਤਾਂ ਨੇ ਖੂਹ ਲਾਤਾ ਸੀ। ਸਰ, ਮੋਬਾਈਲ ਨੰਬਰ ਬੋਲ ਦਿਓ ਜੀ।
98099 ਜੀ 04000।
98099 04000।
04000।
ਮੈਨੂੰ ਦੱਸੋ, ਬੀਬੀਆਂ ਤੇ ਕੈਮਰਾ ਮਾਰੋ ਕੁੜੀਓ, ਮੇਰਾ ਕਿਹੜਾ ਸੂਟ ਚੰਗਾ ਲੱਗੂਗਾ ਅੱਜ ਇਹਨਾਂ ਤੇ? ਹੁਣ ਮੇਰੇ ਕੋਲੇ ਝੋਲਾ ਹੈ, ਮੈਂ ਪਾਉਣੀ ਪੁੱਤ ਡਾਰਕ ਰੰਗ ਦੇ, ਡਾਰਕ ਰੰਗ ਦੇ। ਬਲੈਕ ਤਾਂ ਹੈਗਾ ਜੀ।
ਆ ਵੀ ਸੋਹਣਾ ਲੱਗੂ ਨਾ ਜੀ।
ਆ ਵੀ ਡਾਰਕ ਹੈ।
ਆ ਸੋਹਣਾ ਲੱਗੂ ਜੀ। ਹਾਂ, ਆਹ ਸੂਟ ਲੈ ਚੱਲੀ ਅੱਜ ਮੈਂ ਭਗਤੇ ਵਾਲਿਆਂ ਤੋਂ ਜੀ। ਬਣ ਜੂ ਜੀ ਮੇਰਾ?
ਹਾਂਜੀ।
ਇਹ ਸਰਦੀ ਚ ਪਊ ਜੀ?
ਹਾਂਜੀ ਹਾਂਜੀ, ਹੁਣ ਮੂਹਰੇ ਮੌਸਮ।
ਅੱਛਾ, ਮੌਸਮ ਆਊਗਾ ਜੀ। ਹਾਂ, ਮੈਂ ਵਰਤ ਵੀ ਰੱਖੂੰਗੀ ਸਾਡੇ ਚਾਚੇ ਦਾ। ਠੀਕ ਹੈ ਜੀ, ਹਲੋ ਜੀ, ਓਕੇ, ਠੀਕ ਹੈ ਜੀ। ਵੀ ਐਦਾਂ ਤਿਆਰ ਕਰਵਾ ਸਕਦੇ ਹੋ ਜੀ ਤੁਸੀਂ। ਹਾਂ, ਆਹ ਦਿਖਾਓ ਜੀ ਡਿਜ਼ਾਈਨ। ਜਿਵੇਂ ਕਿਸੇ ਨੇ ਸਾਫ ਸੂਟ ਤੇ ਪ੍ਰਿੰਟ ਕਰਾਉਣਾ ਜੀ, ਆਹ ਚੀਜ਼ ਜੀ। ਪੁੱਛੋ ਵਾਲਿਓ, ਬੀਬੀਆਂ ਤੇ ਕੈਮਰਾ ਮਾਰੋ ਜੀ। ਹਾਂ, ਐਦਾਂ ਡਿਜ਼ਾਈਨ, ਇੱਕ ਫੁੱਲ ਪਵਾਓ, ਦੋ ਪਵਾਓ, ਜਿੱਡੀ ਕਿ ਤੁਹਾਡੀ ਜੇਬ ਕੰਮ ਕਰਦੀ ਹੈ ਜੀ, ਚਾਹੇ ਸਾਰੇ ਸੂਟ ਤੇ ਪਵਾ ਲਓ ਜੀ।
ਇਹਦਾ ਡਿਜ਼ਾਈਨ।
ਜੀ ਜੀ, ਹਾਂਜੀ, ਆ ਚਿੜੀਆਂ ਚਿੜੀਆਂ ਤੋਤੇ ਪਾ ਸਕਦੇ ਆਹ ਸੂਟ ਆ ਦੇਖੋ ਜੀ, ਆਹ ਦੇਖੋ ਸੇਮ।
ਜਿੱਦਾਂ ਆ ਪਿਆ ਨਾ।
ਜੀ ਜੀ, ਠੀਕ ਹੈ ਜੀ। ਲੋ ਭਾਈ, ਠੀਕ। ਮੇਰਾ ਕਿੱਧਰ ਰਹਿ ਗਿਆ ਸੂਟ? ਮੇਰਾ ਸੂਟ ਰਹਿ ਗਿਆ।
ਝੋਲਾ ਭਰ ਕੇ ਲੈ ਕੇ।
ਅੱਜ ਮੈਂ ਝੋਲਾ ਭਰ ਕੇ।